ਬਾਜੀ ਮੇਰਾ ਤਾਂ ਸਾਰਾ ਖੋਜੀ ਚਲ ਗਿਆ ਮੇਰੇ ਕੋਲ ਤੇ ਇਹ ਤੋਂ ਮਾਰਾ ਕੀ ਹੋ ਸਕਦਾ ਜਿੱਦਾਂ ਤਰਾ ਹੱਸਦਾ ਹੈ ਬਾਸ ਅਸੀਂ ਜਾਣਨੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਹਰ ਬਹੁਤ ਵਧੀਆ ਹੈ ਟੈਕਨੋਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਆ ਉਧਰ ਫੋਟੋ ਸਹੀ ਆਣੀਏ ਬਸ ਉਦੋਂ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਸ ਟਾਈਮ ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਜ ਹੀ ਕਿਤੇ ਮਾਰਦਾ ਕਿ ਇੱਧਰ ਉਧਰ ਜਾ ਬਸ ਨੇ ਹੋਰ ਵੀ ਇੱਕ ਲੇੜੀ ਜ਼ੋਰ ਹੈ ਉਹਦੀ ਵਿਦਾਤ ਹੋ ਗਈ ਨਹੀਂ ਨਹੀਂ ਮੈਂ ਦੂਰ ਸੀ ਨਾ ਮੈਂ ਫੋਟੋ ਖਿੱਚਦਾ ਪਿਆ ਸੀ ਜਿਹੜੇ ਡੈੱਡ ਬੋਲੀ ਉਹਦੇ ਪਜਾਂ ਦੇ ਵਿੱਚ ਕੀਤੀ ਸਾਨੂੰ ਮਦਦ ਕੀਤੀ ਹੈ ਹਾਂਜੀ ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ ਹਾਂਜੀ ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਨਾਲੇ ਇਹ ਹਾਸਾ ਜਿਹੜਾ ਉੱਥੇ ਵਾਪਰੇ ਕਿੱਥੇ ਕਰਕੇ ਵਾਪਰੇ ਹੈਮਕੋਟੀ ਦੇ ਲਾਗੇ ਵਾਪਰੇ ਆ ਜੀ ਹਾਸਾ ਮਤਲਬ ਭਾਵਾਂ ਤੋਂ 1.5 ਕਿਲੋਮੀਟਰ ਪਿੱਛੇ ਹੈ ਜੀ ਹਾਂਜੀ ਲੈਂਥ ਲਾਈ ਗਈ ਹੈ ਹਾਂ ਜੀ ਲੈਂਡ ਸਲਾਈਡਿੰਗ ਹੋਈ ਤਾਂ ਇੱਥੇ بارش ਬਹੁਤ ਤੇਜ਼ ਹੋਈ ਪਹਿਲਾਂ بارش ਤੇ ਕਰਕੇ ਸਾਰਾ ਇਹ ਹਾਸਾ ਵਾਪਰੇ ਉੱਪਰੋਂ ਜਿਹੜੇ ਤੇ ਡੈੱਡ ਪੜੀ ਜਿਹੜੋ ਆਪਾਂ ਕਿਸ ਤਰ੍ਹਾਂ ਲੈਂਦੇ ਜੀ ਆ ਉਹ ਸਟ੍ਰਕਚਰ ਤੇ ਲੈ ਕੇ ਆਏ ਥੱਲੋਂ ਬੰਦੇ ਨਾਲ ਜਾ ਕੇ ਉਹਨਾਂ ਦੀ ਫੋਰਸ ਸੀਗੀ ਕੋਈ ਉਹ ਲੈ ਕੇ ਹਾਂਜੀ ਉਹ ਆਜਾ ਆਪਣਾ ਅਧਵਾ ਦੇ ਨੇ ਬਜਰਨ ਦੇ ਵੀ ਮਾਦਾ ਦੇ ਤੇ ਦੋ ਢਾਈ ਵੇ ਨਾ ਬੱਚਿਆਂ ਦਾ ਫੋਨ ਆਇਆ ਤੇ ਪਥਾਨ ਤੋਂ ਬੈਠੇ ਆ ਤੇ ਗੱਦੀਆਂ ਦੀ ਦਿੱਤ ਤੇ ਪਏ ਦੱਲਾ ਇਹ ਮੈਂ ਤਾਂ ਦੋ ਵਈ ਆਇਆ ਵਾਪਸ ਇਹ ਜਨਾਨੀ ਜਿਹੜੇ ਮੈਂ ਆਪਣੇ ਰੋਤੀ ਲਦੇ ਹਾਰੇ ਦਰਾਹੀ ਤੋਰੀ ਸਾਦੀ ਚਾਚੀ ਜਨ ਨਾਲ ਰਿਸ਼ਤਾ ਤਰਾਇਆ ਉਹ ਆਲੇ ਤੰਦੇ ਤੁਸੀਂ ਸੁਣਿਆ ਸਾਦੀ ਰੋਤੀ ਉੱਤੇ ਤੇ ਉੱਤੇ ਰਜੀ ਚਾਚੀ ਐ ਸਾਲ ਜਿੱਤਦੀ ਆਏ ਨਹੀਂ ਇਹਨਾਂ ਜਿੱਦਾਂ ਸਾਨੂੰ ਤੇ ਤੁਸੀਂ ਸੁਣਿਆ ਜੇ ਬਾਅਦ ਫੋਨ ਆ ਗਿਆ ਇਹ ਦੱਲੋ ਦੀ ਤੁਹਾਡੀ ਕੀ ਲੱਗਦੀ ਬੇਤੀ ਮੇਰੀ ਪਿਛਲੀ 23 ਦਾ ਵਿਆਹ ਜੇ ਕੱਲ ਵੇ ਲੋਤੀ ਨੀ ਤਰੀ ਦੀ ਕੱਲ ਦੋ ਤਰੀ ਦੀ ਇਹ ਤਿੰਨ ਚਾਰ ਪੰਜ ਦਿਨ ਹੋ ਗਏ ਜੀ ਇਹ ਮੇਰੀ ਨੂੰ ਜੀ ਖਾਈ ਜਲਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਏ ਜਨਮ ਮਿਠੂ ਮਾਰੇ ਕਿ ਉਹਨਾਂ ਨੇ ਕਿਹਾ ਜਨਮ ਮਿਠੂ ਦੇ ਕੇ ਇਸ ਤੋਂ ਪਤਾ ਆ ਗਿਆ ਕਿ ਵਿਆਹ ਤੁਹਾਡਾ ਜਵਾਂਗੇ ਇਹ ਦੋਨੇ ਜਾਣੇ ਮਤਲਬ ਐਡਵਾਂਸ ਕਰਕੇ ਜਿ ਵਿਆਹ ਸ਼ੁਰੂ ਮਾਦਾ ਤੇ ਸੋਮਵਾਰ ਨੂੰ ਮੈਸੇ ਆ ਗਿਆ ਜੀ ਉੱਥੇ ਇਹ ਗੱਲ ਹੋਈ ਕਿਸ ਤੋਂ ਬਹਾਨਾ ਕੋਈ ਘਰਮ ਨਹੀਂ ਉਹਨਾਂ ਨੇ ਆਪੇ ਕਹਿ ਆ ਵੀ ਛੱਡ ਕੇ ਜਾਵਾਂਗੇ ਜੀ 2:30 ਵਜੇ ਸਾਨੂੰ ਪਤਾ ਲੱਗ ਗਿਆ ਕਿ ਧੀ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਇਸ ਤੋਂ ਬਾਅਦ ਉਹਨਾਂ ਨੇ 11:00 ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ ਉਹਨਾਂ ਨੇ 11:00 ਵਜੇ ਡੈੱਡ ਬਾਡੀ ਆ ਗਈ ਫਿਰ ਬੰਨ ਪੂਰੀ ਮਦਦ ਕੀਤੀ ਉਹਨਾਂ ਸਾਡੀ ਹਾਂ ਜੀ ਸੈਸ਼ਨ ਸਾਡੀ ਮਦਦ ਕੀਤੀ ਹੈ ਜੀ ਬਾਕੀ ਸਾਡੇ ਨਾਲ ਬਹੁਤ ਕਾਹ ਹੈ